ਸਤਿ ਸ਼੍ਰੀ ਅਕਾਲ ਭੈਣੇ, ਤੇ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ, ਤੇ ਤੁਹਾਡੀ ਕਾਰਟ ਦਾ ਕੀ ਨਾਮ ਜੇ?
ਸਤਿ ਸ਼੍ਰੀ ਅਕਾਲ ਵੀਰੇ। ਮਨਦੀਪ ਕੌਰ ਵੀਰੇ। ਬਨ ਟਿੱਕੀ ਵਾਲੇ।
ਠੀਕ ਹੈ ਜੀ, ਠੀਕ।
aloo tikki, ਬਨ ਟਿੱਕੀ।
ਤੇ ਕਿੰਨਾ ਕਿੰਨਾ ਟਾਈਮ ਹੋ ਗਿਆ ਜੇ ਤੁਹਾਨੂੰ ਇਹ ਕਾਰਟ ਸ਼ੁਰੂ ਕੀਤਿਆਂ ਨੂੰ?
ਅਹ ਮੈਨੂੰ ਅੱਜ ਪੰਜੀ ਕੁ ਦਿਨ ਹੋ ਗਏ ਵੀਰੇ।
ਕਿਵੇਂ ਦਾ ਜੇ ਕੰਮ ਹੁਣ ਜੇ, ਕਿਵੇਂ ਦਾ ਰਿਸਪੌਂਸ ਜੇ?
ਹੁਣ ਬਹੁਤ ਵਧੀਆ ਰਿਸਪੌਂਸ ਮਿਲਿਆ ਮੈਨੂੰ, ਬਹੁਤ ਲੋਕਾਂ ਨੇ ਪਿਆਰ ਦਿੱਤਾ ਤੇ ਵਧੀਆ ਹੋ ਗਿਆ, ਪਹਿਲੇ ਨਾਲੋਂ ਬਹੁਤ ਬੈਟਰ ਹੋ ਗਿਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਤੇ ਪਹਿਲੋਂ ਕੀ ਚੱਕਰ ਸੀ, ਗਾਹਕ ਕਿਉਂ ਨਹੀਂ ਆਉਂਦਾ ਤੁਹਾਡੇ ਕੋਲ?
ਪਹਿਲੇ ਵੀਰੇ ਕੋਈ ਕਸਟਮਰ ਆਉਂਦਾ ਹੀ ਨਹੀਂ ਸੀ। ਮੈਂ ਇਸ ਤਰ੍ਹਾਂ ਹੁੰਦੀ ਹਾਂ, ਫ੍ਰੀ ਬਹਿ ਕੇ ਚੱਲ ਜਾਂਦੀ ਹਾਂ, ਕਈ ਵਾਰੀ ਤੇ ਸਿਰਫ ਬੋਣੀ ਕਰਕੇ ਚੱਲ ਜਾਂਦੀ ਹਾਂ, ਤੇ ਕੋਈ ਪੁੱਛਦਾ ਵੀ ਨਹੀਂ ਸੀ ਕਿ ਤੁਸੀਂ ਕੀ ਲਗਾਇਆ ਜਾਂ ਕੀ ਹੈਗਾ ਵਾ।
ਅੱਛਾ ਜੀ,
ਤੇ ਹੁਣ ਵੀਡੀਓ ਕਾਰਨ ਮੇਰਾ ਫਰਕ ਪਿਆ ਹੈ ਤੇ ਇਸ ਕਰਕੇ ਬਹੁਤ ਲੋਕਾਂ ਨੇ ਵਧੀਆ ਰਿਸਪੌਂਸ ਮਿਲਿਆ ਮੈਨੂੰ ਹੁਣ।
ਠੀਕ ਹੈ ਜੀ, ਠੀਕ ਹੈ ਜੀ। ਆਉਂਦੇ ਆ ਜੀ ਕਸਟਮਰ ਹੁਣ?
ਹਾਂਜੀ, ਹੁਣ ਕਸਟਮਰ ਆਉਂਦੇ।
ਤੇ ਹੁਣ ਤਾਂ ਨਹੀਂ ਆਪਣਾ ਸਮਾਨ ਵਾਪਸ ਲੈ ਕੇ ਜਾਣਾ ਪੈਂਦਾ?
ਨਹੀਂ ਨਹੀਂ, ਹੁਣ ਖਤਮ ਹੋ ਜਾਂਦਾ ਜਲਦੀ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਜੀ ਤੁਹਾਡੇ ਕੋਲ?
ਵੀਰੇ ਬਨ ਟਿੱਕੀ ਤੇ ਟਿੱਕੀ ਹੁੰਦੀ ਆ।
ਅੱਛਾ ਜੀ, ਬੰਦ ਟਿੱਕੀ ਤੇ ਟਿੱਕੀ।
ਹਾਂਜੀ।
ਤੇ ਇਹ ਮੇਨ ਆਪ ਹੀ ਤਿਆਰ ਕਰਦੇ ਸਾਰਾ ਕੁਝ?
ਹਾਂਜੀ, ਆਪ ਹੀ ਸਾਰਾ।
ਸਹੀ ਹੈ ਜੀ, ਸਹੀ ਹੈ। ਤੇ ਤੇਲ ਕਿਹੜਾ ਯੂਜ਼ ਕਰਦੇ ਜੇ?
ਮੈਂ ਗਗਨ ਘਿਓ ਯੂਜ਼ ਕਰਦੀ ਹਾਂ।
ਤੇ ਨਾਲ ਚਟਨੀ ਕਿਹੜੀ ਦਿੰਦੇ ਜੇ ਟਿੱਕੀ ਦੇ?
ਚਟਨੀ ਵੀਰੇ ਆ ਮੇਰੀ ਹੈਗੀ ਆ ਇਮਲੀ ਦੀ ਤੇ ਗੁੜ ਦੀ, ਤੇ ਆਹ ਵਾਲੀ ਹੈਗੀ ਆ ਦਹੀਂ ਪੁਦੀਨੇ ਦੀ, ਤੇ ਬਾਕੀ ਦਹੀਂ ਵੀ ਹੈਗਾ ਮੇਰੇ ਕੋਲ ਤੇ ਸੈਲਡ ਵੀ ਆ ਇਸ ਟਾਈਮ ਇਹੀ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਇਹ ਵੀ ਹੁਣ ਮੇਰੇ ਹਿਸਾਬ ਨਾਲ ਖਤਮ ਹੀ ਹੋ ਗਿਆ ਜੀ, ਇਹੀ ਰਹਿ ਗਿਆ ਬਸ ਪੈਟਰਨ ਆਪਣੇ ਕੋਲ।
ਹਾਂਜੀ। ਖਤਮ ਹੀ ਹੋਣ ਵਾਲਾ ਇਹੀ ਆ ਬਸ। ਹਾਂਜੀ ਹਾਂਜੀ ਹਾਂਜੀ।
ਸਹੀ ਹੈ ਜੀ, ਸਹੀ ਆ। ਤੇ ਇਹਦਾ ਕੀ ਰੇਟ ਕੀ ਰੱਖਿਆ, ਪ੍ਰਾਈਸ ਕੀ ਰੱਖਿਆ ਜੀ?
ਵੀਰੇ ਬਨ ਟਿੱਕੀ ਦਾ ਹੈਗਾ ਜੋ ਚਾਲੀ ਰੁਪਏ ਤੇ ਨੋਰਮਲ ਟਿੱਕੀ ਤੀਹ ਦੀ, ਤੇ ਉਹਦਾ ਚਾਲੀ ਤਦ ਆ ਕਿ ਉਹ ਜਿਸ ਜਿੱਡਾ ਸਾਡੇ ਬਨ ਦਾ ਸਾਈਜ਼ ਹੁੰਦਾ, ਓਡਾ ਟਿੱਕੀ ਦਾ ਸਾਈਜ਼ ਹੁੰਦਾ।
ਠੀਕ ਠੀਕ ਹੈ ਜੀ।
ਤੇ ਬਨ ਦਾ ਇਸ ਟਾਈਮ ਮੇਰੇ ਕੋਲ ਖਤਮ ਹੋ ਗਿਆ।
ਅੱਛਾ ਜੀ, ਤੇ ਅੱਜ ਆਪਾਂ ਨੂੰ ਕੀ ਖਵਾਓਗੇ ਜੀ ਤੁਸੀਂ?
ਹਾਂ। ਤੁਹਾਨੂੰ ਆਲੂ ਟਿੱਕੀ।
ਤੇ ਇਹਦੇ 'ਚ ਕੀ ਕੀ ਪਾਇਆ ਜੀ ਤੁਸੀਂ?
ਇਹਦੇ ਚ ਵੀਰ ਜੀ ਚਨੇ ਦੀ ਦਾਲ ਪਾਈ ਆ ਤੇ ਘਰ ਦਾ ਮਿਰਚ ਮਸਾਲਾ ਵਾ।
ਅੱਛਾ ਜੀ, ਠੀਕ ਹੈ ਜੀ, ਸਹੀ ਹੈ ਜੀ।
ਹਾਂਜੀ, ਨੋਰਮਲ ਬਸ, ਹੋਰ ਕੁਛ ਬਾਜ਼ਾਰ ਦਾ ਨਹੀਂ ਜ਼ਿਆਦਾ।
ਤੇ ਐਰਾਰੋਟ ਵਗੈਰਾ ਜਿੱਦਾਂ ਪਾਉਂਦੇ ਆ ਵਿੱਚ?
ਹਾਂਜੀ, ਚਾਵਲ ਦਾ ਆਟਾ ਪਾਇਆ ਹੋਇਆ ਤੇ ਥੋੜਾ ਅਰਾਰੋਟ ਪਾਇਆ ਕਿ ਮਤਲਬ ਆਲੂ ਪਤਲਾ ਨਾ ਹੋਵੇ, ਟਾਈਟ।
ਅੱਛਾ ਜੀ। ਲਓ ਜੀ, ਇਹ ਟਿੱਕੀ ਆਪਣੀ ਹੋ ਗਈ ਜੇ, ਕ੍ਰਿਸਪੀ ਹੋਣ ਲਈ ਇਹਨਾਂ ਨੇ ਪਾਤੀ ਹੈ ਬਣਨ ਵਾਸਤੇ। ਤੇ ਜ਼ਰੂਰ ਇੱਥੇ ਭੈਣ ਹੋਣਾ ਕੋਲ ਪਹੁੰਚੋ ਜੀ ਤੇ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ। ਇੱਕ ਵਾਰੀ ਲੋਕੇਸ਼ਨ ਦੱਸ ਦਿਓ ਜੀ ਆਪਣੀ, ਕਿਹੜੀ ਜਗ੍ਹਾ ਤੇ ਹੁੰਦੇ ਜੇ ਤੁਸੀਂ?
ਵੀਰੇ ਤਰਨਤਾਰਨ ਰੋਡ, ਨਹਿਰ ਦੇ ਉੱਪਰ ਤੇ ਪੁਲ ਦੇ ਨੀਚੇ, ਗੋਲ ਪੁਲ ਦੇ ਨੀਚੇ ਰੇਹੜੀ ਮਾਰਕੀਟ।
ਠੀਕ ਹੈ ਜੀ। ਤੇ ਟਾਈਮਿੰਗ ਕਿੰਨੀ, ਕਿੰਨੇ ਵਜੇ ਆ ਜਾਂਦੇ ਤੁਸੀਂ?
ਵੀਰੇ ਸਾਢੇ ਪੰਜ ਤੋਂ ਸਾਢੇ ਦਸ, ਤੇ ਅਗਰ ਸਮਾਨ ਜਲਦੀ ਖਤਮ ਹੋ ਜੇ ਨੌ ਵਜੇ ਵੀ ਫ੍ਰੀ ਹੋ ਜਾਈਦਾ।
ਵਾਹ ਜੀ ਵਾਹ, ਠੀਕ ਹੈ ਜੀ। ਹਾਫ ਡਨ ਕਰਕੇ ਪਹਿਲਾਂ ਰੱਖ ਲੈਂਦੇ ਤੁਸੀਂ ਕਿ ਜਾਂ?
ਹਾਂਜੀ, ਪਹਿਲੇ ਰੱਖ ਲੈਂਦੀ ਆ, ਵੈਸੇ ਕਿਸੇ ਵੇਲੇ ਨਹੀਂ ਵੀ ਮੌਕਾ ਮਿਲਦਾ, ਫਰੈਸ਼ ਹੀ ਬਣਾਉਣੀ ਪੈਂਦੀ ਆ। ਤੇ ਪਹਿਲੇ ਮੈਂ ਉਸ ਤਰ੍ਹਾਂ ਹਾਫ ਕਰਕੇ ਰੱਖਦੀ ਆ, ਫਿਰ ਬਾਅਦ ਚ ਫਰਾਈ ਕਰਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਹੁਣ ਤੇ ਕਸਟਮਰ ਕਾਫੀ ਦੂਰ ਦੂਰ ਤੋਂ ਆਉਂਦੇ ਆ ਜੀ ਤੁਹਾਡੇ ਕੋਲ?
ਹਾਂਜੀ ਹਾਂਜੀ।
ਵਾਹ ਜੀ ਵਾਹ,
ਹੁਣ ਬਾਬਾ ਜੀ ਨੇ ਮਿਹਰ ਕੀਤੀ ਆ।
ਸਹੀ ਹੈ ਜੀ, ਸਹੀ ਆ।
ਹਾਂਜੀ।
ਨਹੀਂ ਕਰਨਗੇ ਜੀ ਮਿਹਰ, ਗੁਰੂ ਰਾਮਦਾਸ ਜੀ ਨਗਰੀ 'ਚ ਬੈਠੇ ਜੇ ਤੁਸੀਂ।
ਹਾਂਜੀ।
ਕੀ ਕੋਈ ਅੰਮ੍ਰਿਤਸਰ ਵਾਲਿਆਂ ਨੂੰ ਕੋਈ ਸੰਦੇਸ਼ਾ ਦੇਣਾ ਚਾਹੁੰਦੇ ਜੇ ਤੇ ਦਿਓ ਜੀ ਜ਼ਰੂਰ।
ਮੈਂ ਇਹੀ ਕਹਿੰਦੀ ਆ ਕਿ ਇੱਕ ਵਾਰੀ ਆਓ, ਟੇਸਟ ਕਰੋ ਤੇ ਆਪਣੀ ਭੈਣ ਨੂੰ ਸਪੋਰਟ ਕਰੋ ਤੇ ਵਿਜ਼ਿਟ ਕਰੋ।
ਸਹੀ ਹੈ ਜੀ, ਸਹੀ ਆ।
ਹੁਣ ਤੁਹਾਡੀ ਰੈਡੀ ਹੋਣ ਲੱਗੀ ਪਲੇਟ।
ਲਓ ਜੀ, ਤਿਆਰ ਹੋ ਗਈ ਜੀ।
ਹਾਂਜੀ।
ਵਾਹ ਜੀ ਵਾਹ।
ਲਓ ਜੀ, ਇਹ ਭੈਣ ਹੋਣਾ ਨੇ ਟਿ- ਇਹ ਕੀ ਪਾਤਾ ਜੀ?
ਇਹ ਆ ਗਿਆ ਚਾਟ ਮਸਾਲਾ। ਇਹ ਚਾਟ ਮਸਾਲਾ।
ਠੀਕ ਆ ਜੀ।
ਇਹ ਹੁਣ ਗੁੜ ਦੀ ਤੇ ਇਮਲੀ ਦੀ ਸੌਸ ਆ ਗਈ।
ਵਾਹ ਜੀ ਵਾਹ।
ਇਹ ਦਹੀਂ ਪੁਦੀਨੇ ਵਾਲੀ।
ਸਹੀ ਹੈ ਜੀ।
ਇਹ ਆਪਣਾ ਸੈਲਡ ਆ ਗਿਆ।
ਵਾਹ ਜੀ ਵਾਹ।
ਇਹ ਉੱਪਰ ਦੀ ਦਹੀਂ।
ਇਹ ਇੱਕ ਵਾਰੀ ਫੇਸਬੁੱਕ ਫੈਮਿਲੀ ਦੇ ਮੂੰਹ 'ਚ ਪਾਣੀ ਲਿਆ ਦੇਣਾ ਜੀ ਤੁਸੀਂ, ਜਿਵੇਂ ਤਿਆਰ ਕਰਨ ਡੇ ਜੇ ਨਾ।
ਹਾਂਜੀ। ਆ ਤੁਹਾਡੀ ਰੈਡੀ ਹੈ।
ਹੋ ਗਈ ਜੀ ਰੈਡੀ?
ਹਾਂਜੀ।
ਵਾਹ ਜੀ ਵਾਹ। ਇਹ ਖਾਣ ਲਈ ਇੱਕ ਵਾਰੀ ਦੱਸ ਦਿਓ ਜੀ ਐਡਰੈਸ, ਕਿੱਥੇ ਆਉਣਾ ਪਊਗਾ ਜੀ?
ਤਰਨਤਾਰਨ ਰੋਡ, ਨਹਿਰ ਦੇ ਉੱਪਰ, ਫਲਾਈਓਵਰ ਦੇ ਨੀਚੇ ਗੋਲ ਵਾਲੇ ਦੇ।
ਠੀਕ ਹੈ ਜੀ। ਉਹ ਜੀ ਭੈਣ ਉਹਨਾਂ ਨੇ ਟਿੱਕੀ ਬਣਾਤੀ ਜੇ, ਕਰਤੀ ਹੈ ਰੈਡੀ, ਤੇ ਸੈਲਡ ਵਗੈਰਾ ਉੱਤੇ ਪਾਇਆ ਵਾ, ਤੇ ਨਾਲ ਚਟਣੀ ਜਿਹੜੀ ਇਹਨਾਂ ਨੇ ਤਿਆਰ ਕੀਤੀ ਮਿੰਟ ਸੌਸ ਤੇ ਦੋ ਚਟਣੀਆਂ ਹੋਰ ਉਹ ਵੀ ਪਾਈ ਆ। ਹੁਣ ਬਾਈਟ ਕਰਦੇ ਆ ਤੇ ਹੱਥ ਚੈੱਕ ਕਰਕੇ ਦੱਸਦੇ ਆ ਕਿਵੇਂ ਦਾ ਟੇਸਟ ਆ। ਹੂੰ ਬਹੁਤ ਵਧੀਆ ਟੇਸਟ ਆ ਜੀ। ਚਟਨੀ ਇਹਨਾਂ ਦੀ ਬਹੁਤ ਵਧੀਆ ਵਾ, ਜਿਹੜੀ ਇਹਨਾਂ ਨੇ ਮਿੰਟ ਵਾਲੀ ਸੌਸ ਬਣਾਈ ਆ, ਕਾਫੀ ਵਧੀਆ ਵਾ। ਤੇ ਜਰੂਰ ਭੈਣ ਹੋਣਾ ਕੋਲ ਉੱਥੇ ਪਹੁੰਚੋ ਜੀ, ਐਡਰੈਸ ਇਹਨਾਂ ਨੇ ਤੁਹਾਨੂੰ ਦਿੱਤਾ ਆ, ਤੇ ਜਰੂਰ ਆ ਕੇ ਇਹਨਾਂ ਦੀ ਹੈਲਪ ਕਰਕੇ ਜਾਓ, ਜਰੂਰ ਇਹਨਾਂ ਕੋਲ ਆ ਕੇ ਟਿੱਕੀ ਖਾ ਕੇ ਜਾਓ। ਬਾਕੀ ਠੀਕ ਆ ਜੀ, ਕਰੀਏ ਹੁਣ ਫਿਨਿਸ਼ ਆਪਣੀ ਟਿੱਕੀ। ਤੇ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਖਾ ਲਿਓ ਹੁਣ ਟਿੱਕੀ ਆਪਣੀ, ਤੇ ਮਿਲਦੇ ਆ ਜਲਦੀ ਨਵੀਂ ਕਿਸੇ ਹੋਰ ਵੀਡੀਓ ਵਿੱਚ, ਤੇ ਤਦ ਦੇ ਲਈ ਸਤਿ ਸ਼੍ਰੀ ਅਕਾਲ।